ਉਹਨੇ ਮੈਂ ਗੀਤਾ ਪੜੀ ਆ ਤੇ ਇੱਕ ਤੁਸੀਂ ਕਿਤੇ ਬਾਬ ਦਾ ਨਾਮ ਹੀ ਲੈ ਡੇਦੇ ਜਿਆਸਣੇ ਜਿਆਸੋ ਤੇ ਮੇਰਾ ਨਾਨਾ ਰਹਿੰਦਾ ਜੀ ਪਰਮਾਨੈਂਟ ਮੈਂ ਬਹੁਤ ਵਾਰ ਗਿਆ ਜੀ ਮੈਂ ਦੋ ਵਾਰ ਕਿਸੇ ਨੂੰ ਨਹੀਂ ਕਹਿੰਦੇ ਵੀ ਕੌਣ ਕਿੱਥੇ ਜਾਵੇ ਜਾਂ ਨਾ ਜਾ ਪਰ ਇਹਦੀ ਗੱਲ ਕਰਨ ਚਾਹੁੰਦੇ ਆ ਕਿ ਤੁਸੀਂ ਇਸ ਵੀਰ ਦੀਆਂ ਗੱਲਾਂ ਸੁਣੋ ਇੱਕ ਹਿੰਦੂ ਪਰਿਵਾਰ ਚ ਪੈਦਾ ਹੋ ਕੇ ਗੁਰਬਾਣੀ ਸਮਝ ਲੱਗੀ ਪਰਿਵਾਰ ਉਹਨਾਂ ਦੀ ਬੱਚੀਆਂ ਉਹਨਾਂ ਦੀ ਵਾਈਫ ਪਾਠ ਕਰ ਰਹੇ ਕਿੰਨਾ ਭਰੋਸਾ ਨਾਲ ਵੀ ਉਹ ਕੰਮ ਕਰਦੇ ਕਹਿੰਦੇ ਵੀ 1 ਰੁਪਿਆ ਵੀ ਜੇਬ ਚ ਨਹੀਂ ਜਿਹੜਾ ਵਿਸ਼ਵਾਸ ਹੁੰਦਾ ਕਿਸ ਜਾਪਿਆ ਨਹੀਂ ਸਾਡੇ ਚੰਗੇ ਭੜੇ ਸਿੱਖ ਗੱਤ੍ਰਿਆਂ ਵਾਲੇ ਕਿਰਪਾਨਾਂ ਪਾ ਜੰਦੀਆਂ ਬਾਣੇ ਪਾ ਜੰਦੇ ਦੇਹਦਾਰੀਆਂ ਦੇ ਪੈਰਾਂ 'ਚ ਬਿਠੇ ਨੇ ਤੇ ਉਹ ਕਹਿੰਦੇ ਵੀ ਦੇਹਦਾਰੀ ਬਾਬੇ ਦੀ ਕਿਰਪਾ ਨਾਲ ਖੜਾ ਕਾਰੋਬਾਰ ਚੱਲਦਾ ਇੱਕ ਬੰਦੇ ਇਹ ਵੀ ਦੁਆਰ ਦੇਖੋ ਦੋਸਤ ਇਹਨੂੰ ਕਹਿੰਦੇ ਵੀ ਘਰ ਦੇ ਵਿੱਚ ਤੁਹਾਡੇ ਸਭ ਕੋਈ ਉੱਥੇ ਆਪਣਾ ਘਰ ਛੱਡ ਕੇ ਬਾਹਰ ਜਾਦੇ ਤੇ ਮੈਨੂੰ ਉਮੀਦ ਆ ਕੇ ਇਸ ਵੀਰ ਦੀਆਂ ਇਹ ਗੱਲਾਂ ਸੁਣ ਕੇ ਤੁਸੀਂ ਇੱਕ ਰੀ ਸੋਚਣ ਲਈ ਮਜਬੂਰ ਜ਼ਰੂਰ ਹੋਵਗੇ ਕਿ ਜੋ ਦਿਨ ਰਾਤ ਅਸੀਂ ਸੰਤਾਂ ਨੂੰ ਕਹਿੰਨੇ ਕਿ ਬਾਣੀ ਪੜੋ ਸਮਝੋ ਤੇ ਵਿਚਾਰੋ ਅਸਬਾਬ ਬਣਨਾ ਸੀ ਸਿੱਸੀ ਹਿੜਿਆਣੇ ਹੋਣਾ ਸੀ ਜਿਉਂ ਨਾਲ ਅਗਰ ਤੇਲੀ ਹੁੰਦਾ ਨਾ ਮਰਾ ਹੋਣਾ ਮੇਰੇ ਚੜ ਦੀ ਗੱਲ ਆ ਬਹੁਤ ਵਧੀਆ ਜੀ ਕਿਰਪਾਏ ਮੇਰੇ ਮਾਲਕ ਦੀ ਬਹੁਤ ਕਿ ਤੁਸੀਂ ਉਹ ਉਹ ਸਗੀਦਾ ਚਿਹਰਾ ਵੇਖੋ ਐ ਲੱਗਦਾ ਜਿਵੇਂ ਅੰਦਰੋਂ ਨਾ ਜਿਹੜਾ ਬੰਦਾ ਅੰਦਰੋਂ ਖੁਸ਼ ਨਾ ਚਿਹਰਾ ਦਦੋ ਹਾਂ ਬਿਲਕੁਲ ਇਹ ਦੋ ਇਹਨਾਂ ਹਾਂ ਮੇਰਾ ਮਨ ਮਤਲਬ ਹੈ ਇੱਥੇ ਤੱਕ ਭਰਿਆ ਪਿਆ ਖੁਸ਼ੀਆਂ ਨਾਲ ਜੀ ਤਾਂ ਲੋਕ ਲੱਭਦੇ ਆ ਲੋਕ ਹਾਂਜੀ ਇਹ ਬਿਲਕੁਲ ਲੱਗਦੇ ਨੇ ਲੱਖਾਂ ਕਰੋੜਾ ਰੁਪਇਆ ਹੋ ਕੇ ਵੀ ਲੋਕਾਂ ਕੋਲੇ ਖੁਸ਼ੀ ਨਹੀਂ ਬਿਲਕੁਲ ਤੇ ਖੁਸ਼ੀ ਆਉਂਦੀ ਤੁਹਾਡੇ ਚੰਗੇ ਕੰਮ ਕੀਤੇ ਬਿਲਕੁਲ ਤੁਹਾਡੇ ਭਰੋਸੇ ਤੇ ਵਿਸ਼ਵਾਸ ਤੇ ਜਦੋਂ ਤੁਸੀਂ ਅੰਦਰੋਂ ਸਕੂਨ ਨਾਲ ਪਰਦੇ ਆ ਨਾ ਜਦੋਂ ਤੁਹਾਡੇ ਅੰਦਰ ਸਹਜ ਹੋਣਾ ਤੇ ਚੀਜ਼ਾਂ ਆਪਣੇ ਆਪ ਹੀ ਹੁੰਦੀਆਂ ਮੇਰਾ ਵੈਸੇ ਕੰਸਟਰਕਸ਼ਨ ਦਾ ਕੰਮ ਸੀਗਾ ਠੇਕੇਦਾਰ ਸੀਗਾ ਮੈਂ ਰਾਜ ਮਿਸਤਰੀ ਦਾ ਹਾਂ ਤੇ ਮੈਂ ਰਾਜਪਰੇ ਥਰਮਲ ਪਲਾਂਟ ਦੇ ਕੰਮ ਕਰਕੇ ਆ ਮੇਰੇ ਨਾਮ ਕਿਨੇ ਰਾਜਪਰੇ ਤੇ 2020 ਚ ਜਦੋਂ ਕਰੋਨਾ ਆਇਆ ਉਸ ਤੋਂ ਪਹਿਲਾਂ ਮੈਂ ਮੋਨਨਾ ਸੀਗਾ ਬਿਲਕੁਲ ਹੀ ਅੱਛਾ ਇਹ ਬਿਲਕੁਲ ਸਾਫ਼ ਇਹ ਇਹ ਸੂਰੂ ਕਰਾਂ ਤਾਂ ਤੁਹਾਨੂੰ ਇਹ 2021 ਤੇ 6 ਫਰਵਰੀ ਉਸ ਤੋਂ ਬਾਅਦ ਮੈਂ ਨਹੀਂ ਕਿ ਕਿਸ ਟਾਈਪ ਤੇ ਕਿ ਜਦੋਂ ਤੁਸੀਂ ਕੇਸ ਰੱਖੇ ਤੁਹਾਨੂੰ ਪਰਿਵਾਰ ਦੇ ਮੈਂਬਰਾਂ ਨੇ ਨਹੀਂ ਗਿਆ ਨਹੀਂ ਕਿਸੇ ਨੇ ਨਹੀਂ ਗਿਆ ਠੀਕ ਹੈ ਕਿਸੇ ਨੇ ਨਹੀਂ ਗਿਆ ਪੰਜੀ ਖੁਸ਼ ਆ ਹਾਂ ਠੀਕ ਹੈ ਤਾਂ ਤੁਹਾਡਾ ਨਾਮ ਬਹੁਤ ਜਿਆਦਾ ਦੱਸਾ ਜੀ ਬਹੁਤ ਜਿਆਦਾ ਤੁਹਾਡਾ ਪਹਿਲਾ ਨਾਮ ਕੀ ਹੈ ਮੇਰਾ ਨਾਮ ਸੁਖਵਿੰਦਰ ਹੀ ਹੈ ਜੀ ਪਹਿਲਾਂ ਵੀ ਪਹਿਲਾਂ ਵੀ ਸੁਖਵਿੰਦਰ ਹੀ ਹੈ ਹਾਂ ਜੀ ਏ ਮਾਲਕ ਦੀ ਕਿਰਪਾ ਜੀ ਸਾਇ ਤਾਂ ਹੀ ਮੇਰਾ ਨਾਮ ਸੁਖਵਿੰਦਰ ਰੱਖਿਆ ਗਿਆ ਨਹੀਂ ਤੇ ਸਾਡੇ ਘਰ ਤੇ ਇਦਾਂ ਦੇ ਨਾਂ ਹੈਗੇ ਨਹੀਂ ਤੁਸੀਂ ਹਿੰਦੂ ਫਰਾਂਜੀ ਜੋ ਹਾਂ ਤੇ ਬਾਕੀ ਪਰਵਾਹ ਦੇ ਮੈਂਬਰ ਉਹ ਸਾਰੇ ਹਿੰਦੂ ਨੇ ਉਹ ਉਹ ਆਪਣਾ ਆਪ ਕਰੀ ਜਾ ਰਹੇ ਨੇ ਮੈਂ ਆਪਣਾ ਕਰੀ ਜਾ ਰਿਹਾ ਇੱਕ ਦਸ ਬਾਬ ਬਣੇ ਇਸ ਵੇਲੇ ਬਸ ਮਾਲਕ ਦੀ ਕਿਰਪਾ ਮੇਰੇ ਗੁਰੂ ਦੀ ਕੋਈ ਇਹ ਜਿਹੜਾ ਸਾਰਾ ਕੁਝ ਹੈ ਨਾ ਜੀ ਇਹ ਤੁਹਾਡੀ ਦੇਣ ਹੈ ਨਹੀਂ ਜੀ ਇਹ ਗੁਰੂ ਦੀ ਗੁਰੂ ਕਿਉਂਕਿ ਮੈਂ ਤੁਹਾਡੀਆਂ ਵੀਡੀਓ ਬਹੁਤ ਸੁਣੀਆ ਬਹੁਤ ਸੁਣਿਆ YouTube ਤੇ ਮੈਂ डेली ਰੁਟੀਨ ਹੈ ਮੇਰੀ ਅੱਧ ਵੀ ਸੁਣਦਾ ਅੱਛਾ ਜੀ ਯਾਨੀ ਹਰਿੰਦਰ ਸਿੰਘ ਜੀ ਦੀ ਸੁਣਦਾ ਤੇ ਭਾਈ ਰਣਜੀਤ ਸਿੰਘ ਜੀ ਸੁਣਦਾ ਚੰਗੀ ਗੱਲ ਬਹੁਤ ਸੁਣਦਾ ਬਹੁਤ ਬਹੁਤ ਇਹ ਤੁਹਾਡੀ ਕਿਰਪਾ ਹੈ ਸਾਰੇ ਚਲੋ ਇਹ ਵੀ ਵਧੀਆ ਹੀ ਆ ਜੀ ਵੇਖੋ ਗੱਲ ਤੁਸੀਂ ਚੰਗੇ ਬਨੇ ਰਹੇ ਹੋ ਇੱਕ ਵਾਰੀ ਤੁਸੀਂ ਆਏ ਸੀਗੇ ਧੇਰੇ ਸਲੀਪਰ ਉਹ ਮੇਰੇ ਪਿੰਡ ਤੋਂ ਥੋੜਾ ਜਿਆਦਾ ਦੂਰ ਸੀਗਾ ਠੀਕ ਹੈ ਤੇ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਤੁਸੀਂ ਆਏ ਹੋ ਕਿਉਂਕਿ ਅਗਲੇ ਦਿਨ ਮੈਂ ਲਾਈਵ ਦੇਖਿਆ ਜਦੋਂ ਸਵੇਰੇ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਭਾਈ ਸਾਹਿਬ ਇੱਥੇ ਆ ਕੇ ਚਲੇ ਗਏ ਹੁਣ ਤੁਸੀਂ ਕਿੰਨੀ ਦੂਰ ਆਏ ਜੀ ਸਾਡਾ ਉਹਰੇ ਤੋਂ ਆਏਗਾ 35 ਕਿਲੋਮੀਟਰ ਦੋਆਂ ਤੋਂ ਨੇੜੁੰਗੇ ਨਹੀ ਮੈਂ 8:30 ਪਹੁੰਚ ਗਿਆ ਸੀ ਤੁਸੀਂ ਬੈਠੇ ਸੀ ਅਸੀਂ ਸੁਣਿਆ ਸਰ ਹਾਂ ਹਰੇ ਜੀ ਮੈਂ ਤੁਸੋਂ ਸੀ ਗੱਲ ਰਹਾ ਮੇਰਾ ਬਸ ਉਹ ਤੁਸੀਂ ਉੱਥੇ ਪਰਲੇ ਕਮਰੇ ਚ ਚਲੇ ਗਏ ਉਹ ਕਹਿ ਰਹੇ ਸੀ ਕਿ ਲੰਗਰ ਚੱਕਣਾ ਭਾਈ ਜਾਨ ਨੇ ਤੇ ਅਸੀਂ ਕਹਾਂ ਚੱਲੋ ਕੋਈ ਨਹੀਂ ਹਾਂ ਦੇ ਇਹ ਪ੍ਰੇਰਣ ਨਹੀਂ ਕਰਨਾ ਜੀ ਹਾਂਜੀ ਇਹ ਸਾਡੇ ਵੀਰ ਅਸੀਂ ਇੱਕ ਵਾਰੀ ਬਣਾਇਆ ਸੀਗਾ ਪ੍ਰੋਗਰਾਮ ਤੁਹਾਨੂੰ ਉੱਥੇ ਲੁਧਿਆਣਾ ਜਿੱਥੇ ਤੁਸੀਂ ਮਿਸਟਰੀ ਕਾਲਜ ਪੜ੍ਹਾਉਂਦੇ ਹੋ ਨਾ ਉੱਥੇ ਜਾਣ ਦਾ ਵੀ ਅਸੀਂ ਤੁਹਾਨੂੰ ਉੱਥੇ ਮਿਲ ਕੇ ਆਵਾਂਗੇ ਮੈਂ ਤੁਹਾਨੂੰ ਦੋ ਵਾਰੀ ਫੋਨ ਵੀ ਕੀਤੇ ਫਿਰ ਉਹ ਇਹ ਤੁਹਾਨੂੰ ਆ ਮਿਲਣ ਆ ਗਿਆ ਹਾਂ ਬਿਲਕੁਲ ਇਹ ਤੇ ਮੇਰੀ ਗੁਰਦੀ ਕਿਰਪਾ ਜੀ ਵੈਰੀ ਗੁੱਡ ਤੇ ਮੈਂ ਦੋ ਵਾਰੀ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਮੇਰੇ ਨਾਲ ਬੀਜੀ ਹੋਣੇ ਫੋਨ ਕੱਟਿਆ ਗਿਆ ਤੇ ਫਿਰ ਮੈਂ ਮੁੜ ਕੇ ਨਹੀਂ ਕੀਤਾ ਮੈਂ ਕਿਹਾ ਚਲੋ ਜਦੋਂ ਮੋਦੀ ਕਿਰਪਾएगी ਉਦੋਂ ਮਿਲਾਂਗੇ ਫਿਰ ਕਿਰਪਾ ਹੋ ਗਈ ਜੀ ਬਿਲਕੁਲ ਸਹੀ ਸਾਸ਼ੂ ਬੱਚੇ ਕਿੰਨੇ ਜੀ ਹੈ ਵੀ ਡੋਨੇ ਜੀ ਠੀਕ ਮੈਂ ਇਹਦੇ ਨਾਲ ਗੱਲ ਕਰਾ ਲਿਆ ਅੱਛਾ ਜੀ ਚਾਰ ਬੱਚੇ ਨੇ ਉਹ ਮੇਰੇ ਪਹਿਲੇ ਭਰਾ ਦੇ ਨੇ ਅੱਛਾ ਜੀ ਇਨ ਬੇਟੀਆਂ ਨੇ ਇੱਕ ਬੇਟਾ ਹੈ ਠੀਕ ਹੈ ਤੇ ਆਪਾਂ ਅੱਗੇ ਉਮੀਦ ਨਹੀਂ ਰੱਖੀ ਸਾਰੇ ਤੋਂ ਮਾਲਕ ਦਾ ਹੀ ਉਹ ਹੀ ਆਪਣੇ ਬਿਲਕੁਲ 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 ਚੰਗੀ ਸੋਚ ਜੀ ਬਹੁਤ ਚੰਗੀ ਸੋਚ ਮਾਰੇ ਚੜਦੀ ਕਲਾ ਬਸ ਚੰਗੇ ਆਉਂਦੇ ਸਮਝਾ ਉਹਨਾਂ ਚੰਗੇ ਪਾਸੇ ਬੰਦਾ ਲੱਗਾ ਤੇ ਮਾਲਕ ਦੀ ਕਿੰਨੀ ਗੁਰੂ ਵਾਲੇ ਬੰਨੇ ਤੋਂ ਆ ਸੋਚ ਚੰਗੀ ਆ ਗਈ ਹਾਂ ਲੋਕ ਆਪਣੇ ਬੱਚੇ ਪਾਲੀ ਥੱਗੀਆਂ ਮਾਰਦੇ ਭਰਾਵਾਂ ਨਾਲ ਬਿਲਕੁਲ ਐ ਦੋਸਤਾਂ ਮਿੱਤਰਾਂ ਤਾਏ ਚਾਚੇ ਦੇ ਪੁੱਤਾਂ ਨਾ ਬੀਮਾ ਨਹੀਂ ਕਰਕੇ ਪਰ ਅਸੀਂ ਨਾ ਨਹੀਂ ਕਰਦੇ ਪੱਤੀ ਜੀ ਆਪਾਂ ਦੇ ਲੋ ਪੰਜ ਭੈਣ ਭਰਾ ਸਕੇ ਆ ਆਪਾਂ ਇਕੱਲੇ ਹੀ ਹਾਂ ਅਸੀਂ ਪਿੰਡ ਬਾਹਰ ਨਹੀਂ ਮੈਂ ਪਿੰਡ ਆਪਣੇ ਮਕਾਨ ਬਣਾਇਆ ਜੀ ਘਰੇ ਨਾ ਅਸੀਂ ਤਿੰਨ ਭਰਾ ਹਾਂ ਸਕੇ ਠੀਕ ਹੈ ਤੇ ਉਹ ਮੇਤੋਂ ਵੱਡੇ ਵਾਲਾ ਥੋੜਾ ਜਿਹਾ ਥੋੜਾ ਜਿਹਾ ਕਮਜ਼ੋਰ ਸੀਗਾ ਵਿਚਾਰਾ ਪਰ ਠੀਕ ਠੀਕ ਹੈ ਤੇ ਉਹ ਪੜਿਆ ਲਿਖਿਆ ਘੱਟ ਸੀਗਾ ਘੱਟ ਤੇ ਮੈਂ ਵੀ ਪੜਿਆ ਲਿਖਿਆ ਜੀ ਪਰ ਚਲੋ ਮੇਰੇ ਕੋਲ ਕੰਸਟ੍ਰਕਸ਼ਨ ਦਾ ਕੰਮ ਸੀਗਾ ਤੇ ਉਹ ਡਰਾਈਵਰ ਬੰਦਾ ਸੀਗਾ ਠੀਕ ਹੈ ਉਹਦਾ ਥੋੜਾ ਜਿਹਾ ਕੇ ਖਰਾਬ ਜਾ ਹੋ ਗਿਆ ਕੰਮ ਉਹਨੇ ਗੱਡੀ ਉੱਡੀ ਲੈ ਲਈ ਦਿਓ ਮੁੱਕ ਗਿਆ ਕੰਮ ਉਹਦਾ ਤੇ ਉਹ ਪਿੰਡ ਮਕਾਨ ਬਣਾਇਆ ਸੀਗਾ ਮੈਂ 1350 ਸਕਰ ਫੀਟ ਅੱਛਾ ਤੇ ਉਹ ਮੈਂ ਉਹਨੂੰ ਦਿੱਤਾ ਹੂੰ ਭਰਾ ਨੂੰ ਠੀਕ ਉਹਨੂੰ ਦਿੱਤਾ ਐਦਾਂ ਹੀ ਵੀ ਤੂੰ ਹੀ ਆ ਲੈ ਮੈਂ ਬਰਾਣੀ ਬਣਾ ਲਈ ਉਹ ਠੀਕ ਆ ਪੰਜ ਮਰਲੇ ਦਾ ਪਲਾਨਟ ਲੈ ਕੇ ਮੈਂ ਬਰਾਣੀ ਹੁਣ ਅਸੀਂ ਪਰਿਵਾਰ ਬਰਾਣੀ ਰਹਿੰਦੇ ਹਾਂ ਚਲੋ ਮੇਰੇ ਦਾਦੀ ਪਿੰਡ ਰਹਿੰਦੇ ਨੇ ਕਿਉਂਕਿ ਉਹ ਪਿੰਡ ਨਾਲ ਜੁੜੇ ਹੋਏ ਨੇ ਠੀਕ ਅਸੀਂ ਵੀ ਜਾਣਦੇ ਹਾਂ ਤੀਜੇ ਦਿਨ ਪਿੰਡ ਉਤੇ ਮੰਮੀ ਡੈਡੀ ਦਾ ਬਰਾੜੇ ਜੀ ਨਹੀਂ ਲੱਗਦਾ ਜੀ ਸ਼ਹਿਰ ਕਰਕੇ ਨਾ ਕਿਉਂਕਿ ਉਹਨਾਂ ਦਾ ਉੱਤੇ ਬੈਰ ਜਿਹੜਾ ਹੁੰਦਾ ਹਾਂਜੀ ਕਹਿੰਦੇ ਸਭ ਤੋਂ ਤੇ ਉੱਤੇ ਸ਼ਹਿਰ ਚ ਕੰਮ ਜਾਂਦਾ ਸੀ ਬਿਲਕੁਲ ਇਦਾਂ ਹੀ ਸਾਨੂੰ ਨਹੀਂ ਦਿੰਦੀ ਕਹਿੰਦੇ ਤੇ ਕੰਮ ਨਹੀਂ ਆ ਗਿਆ ਪਹਿਲੀ ਬੰਦਾ ਤੇ ਵਿੱਕ ਗਿਆ ਸਾਰਾ ਠੀਕ ਹੈ ਠੀਕ ਹੈ ਤੇ ਉਹ ਕਹਿੰਦਾ ਜੀ ਤੁਸੀਂ ਇੱਥੇ ਆਪਣਾ ਕਰੋ ਕੰਮ ਤੇ ਬਾਅਦ ਜਦੋਂ ਧੋਖੇ ਦੇਣ ਲੱਪੇ ਭੈਣ ਭਰਾ ਤੇ ਉਹ ਫਿਰ ਸਾਰਾ ਸਰਕਲ ਖਰਾਬ ਹੋ ਜਾਂਦਾ ਹਾਂ ਸਹੀ ਚਲੋ ਕੋਈ ਤੇ ਮੈਂ 2020 ਤੋਂ ਲਗਾਤਾਰ ਮਤਲਬ ਮੈਂ ਉਹ ਨਹੀਂ ਕਰਦਾ ਜੀ ਜਿੱਦਾਂ ਤੁਸੀਂ ਕਿਹਾ ਨਾ ਤੁਹਾਡੀਆਂ ਕਥਾਵਾਂ ਸੁਣੀਆਂ ਤੁਸੀਂ ਕਿਹਾ ਵੀ ਗੁਰੂ ਰੰਧ ਸਾਹਿਬ ਪੜਨਾ ਪੜਦੇ ਜੀ ਮੈਂ ਪੜ੍ਹਦਾ ਸਹੀ ਪੜ੍ਹਦਾ ਜੀ ਵਾਹ ਵਾਹ ਸਵੇਰੇ ਮੈਂ ਅੱਲਾ ਪੜ੍ਹਦਾ ਨਹੀਂ ਸ਼ਾਮ ਨੂੰ ਮੇਰੀ ਚਾਰੋਂ ਬੱਚੇ ਇਕੱਠੇ ਬੈਠ ਕੇ ਅਰਥ ਪੜ੍ਹਦੇ ਆ ਵੇ ਗੁਰੂ ਵੇ ਵਾਹ ਵਾਹ ਕੀ ਬਾਤ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਬਿਲਕੁਲ ਹੀ ਪੜ੍ਹਨੀ ਹਾਂ ਹੁਣੇ ਪੜ੍ਹ ਜਾਂਦੇ ਆ ਵਾਹ ਵਾਹ ਕੀ ਬਾਤ ਆ ਸਵਰਗਾ ਇਹ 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 ਬੈਕੁੰਤ ਜੀ ਅਸੀਂ ਬੜੇ ਖੁਸ਼ ਹਾਂ ਬਹੁਤ ਖੁਸ਼ ਹਾਂ ਮਤਲਬ ਬੰਦੇ ਨਪੜਿਆ ਆਂ ਮੇਰਾ ਖੁਸ਼ੀ ਬੰਦੇ ਦੀ ਭਟਕਣਾ ਖਤਮ ਹੋ ਜਾਂਦੀ ਠੀਕ ਠੀਕ ਇਹ ਅਸਲ ਇਹ ਪਾਣੀ ਜਦੋਂ ਪੜਦਾ ਵਾ ਸੋਲਦਾ ਵਾ ਧਲੇ ਜਾਂਦਾ ਤੇ ਪਹਿਲਾਂ ਪਹਿਲਾਂ ਮੈਂ ਇਕੱਲਾ ਪੜਦਾ ਸੀਗਾ ਜੀ 10 ਅੰਗ ਮੈਂ ਰੋਜ਼ ਪੜਦਾ ਸੀਗਾ ਅੱਛਾ ਹਾਂਜੀ ਅਰਥਾਂ ਸਹੀ ਵਾ ਵਾ ਤੂੰ ਜਾਂ ਬੀਚ ਤੇ ਫਿਰ ਦੋ ਸਾਲਾਂ ਕਿ ਮੈਨੂੰ ਹਾਂ ਤੇ ਫਿਰ ਮੈਂ ਪੰਜ ਅੰਗ ਪੜਨੇ ਸ਼ੁਰੂ ਕੀਤੇ ਹਾਂ ਤੇ ਹੁਣ ਮੈਂ ਦੋ ਪੜਦਾ ਜੀ ਠੀਕ ਹੈ ਤੇ ਉਹ ਬੱਚਾ ਸਾਂ ਹੀ ਮੈਂ ਨਾ ਪਰ ਮੈਂ ਇੱਕ ਪੜਨਾ ਜਦੋਂ ਨਾ ਨਾਤਾਂ ਲੱਗਿਆ ਫਿਰ ਜਦੋਂ ਖਾਂਦਾਰ ਗਿਆ ਮੇਰੇ ਕਿਸੇ ਉੱਤੇ ਆ ਜਾਣਾ ਪਹਿਲੇ 10 ਪਰ ਹੁਣ ਮੇਰੇ ਬੱਚੇ ਸਾਰੇ ਮਤਲਬ ਮੈਂ ਸਿੱਖੀ ਦੀਆਂ ਬਿੰਤੀਆਂ ਮਿਲਤੋਂ ਕੋਈ ਥਾ ਨਹੀਂ ਇਹਦੇ ਇਤਨੇ ਮਾਰੀ ਆਪਣੇ ਇਤਨੇ ਕਰ ਸਮਝੋ ਸਭ ਤੋਂ ਮੈਂਨ ਗੱਲ ਹੈ ਜੀ ਮੇਰੇ ਮੇਰੇ ਕਿਸੇ ਬੱਚੇ ਨੇ ਨਾ ਉਹ ਸਕੂਲਾਂ ਚ ਸਾਢੇ 4 ਪੰਜਾਬੀ ਬਹੁਤ ਘੱਟ ਚੱਲਦੀ ਹੈ ਜੀ ਹਰਿਆਣੇ ਦੀ ਸੰਸਕ੍ਰਿਤ ਚੱਲਦੀ ਹੈ ਮੇਰੇ ਬੱਚਾ ਨੇ ਸਾਰੇ ਨੇ ਸੰਸਕ੍ਰਿਤ ਪੜ੍ਹੀ ਹੈ ਤੇ ਹੁਣ ਪੰਜਾਬੀ ਮਤਲਬ ਮੇਰੇ ਨਾਲ ਵੀ ਸੋਹਣੀ ਪੜਦੇ ਹੈ ਜੀ ਇਹ ਇਹ ਤਾਂ ਟੀ ਕਮਾਈ ਅਸਲੀ ਹੈ ਉਹ ਪਾਟ ਆਹ ਆਹ ਕਮਾਈ ਦਾ ਮੇਰਾ ਬੇਟਾ ਸਵੇਰੇ ਉੱਠ ਕੇ ਕਾਲਜ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਕਰਦਾ ਹੈ ਵੈਰੀ ਫਿਰ ਕਾਲਜ ਜਾਂਦਾ ਹੈ ਬਹੁਤ ਵਧੀਆ ਚੜਦੀ ਕਲਾ ਕਰੇ ਮਹਾਰਾਜ ਜੀ ਬਹੁਤ ਵਧੀਆ ਕੋਈ ਜਿਆਸੀ ਸੱਚੇ ਵਿੱਚ ਚਲੋ ਅੱਜ ਤੁਹਾਡੇ ਦਰਸ਼ਨ ਕਰਕੇ ਆਈਏ ਦਰਸ਼ਨ ਕੀਤੇ ਜੀ ਜੀ ਦੇ ਪ੍ਰਾਣਾ ਬਹੁਤ ਵਧੀਆ ਤੁਸੀਂ ਫੇਰ ਮਿਲ ਨਹੀਂ ਆਏ ਹਾਂਜੀ ਇਸ ਪੈਸੇ ਮਿਲਣਾ ਤੁਹਾਡੇ ਕਰਕੇ ਮੈਂ ਤੁਹਾਡੇ ਸ਼ਾਮਾਂ ਦੇਵਾਨ ਹਾਂਜੀ ਸ਼ਾਮਾਂ ਮੈਂ ਬੱਚੇ ਲੈ ਕੇ ਆਵਾਂਗਾ ਫਿਰ ਆਉਂਗੇ ਹਾਂਜੀ ਪੰਦੀ ਰੋੜੀ ਚਲੋ ਚੜਦੀ ਕਲਾ ਵੇਗਾ ਮੈਂ ਸਾਰੀ ਪੜੀ ਹੈ ਮੇਰੀ ਬੇਟੀ ਨੇ ਵੀ ਪੜੀ ਹੈ ਮੈਨੂੰ ਪੜੀ ਹੈ ਚਲੋ ਮਤਲਬ ਉਹ ਗੱਲ ਨਹੀਂ ਬਣੀ ਓਕੇ ਜਿਹੜੀ ਮੇਰੇ ਅੰਦਰ ਦੀ ਸ਼ਾਂਤੀ ਸੀ ਨਾ ਉਹ ਮੈਨੂੰ ਮਿਲੀ ਨਹੀਂ ਤੇ ਜਦੋਂ ਮੈਂ ਗੁਰੂ ਜੀ ਸਾਹਿਬ ਪੜਿਆ ਕੀ ਬਾਤ ਹੈ ਮੈਨੂੰ ਬਹੁਤ ਮੈਨੂੰ ਸ਼ਾਂਤੀ ਬਹੁਤ ਜ਼ਿਆਦਾ ਅੱਜ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਕਿਸੇ ਵੀ ਚੀਜ਼ ਦੀ ਤੇ ਚੀਜ਼ਾਂ ਮੇਰੇ ਮਗਰ ਮਗਰ ਨੇ ਕੀ ਬਾਤ ਹੈ ਕੀ ਬਾਤ ਹੈ ਜਦੋਂ ਸੂਰਜਵਾਰ ਨੂੰ ਮੂੰਹ ਹੋਵੇ ਨਾ ਤੇ ਪਰਸ਼ਾਵਾ ਪਿਛੇ ਹੁੰਦਾ ਜੋ ਸੂਰਜਵਾਰ ਪਿੱਛੇ ਹੋਵੇ ਤੇ ਪਰਸ਼ਾਵਾ ਅੱਗੇ ਹੁੰਦਾ ਕਿੰਨਾ ਗੁਰੂ ਵਾਲਾ ਮੋਕਾ ਹੈ ਨੰਦ ਬਿਲਕੁਲ ਇਹ ਚੀਜ਼ਾਂ ਦੇ ਪਰਸਾਉ ਮਾ ਹੁੰਦੀ ਸੱਚੀ ਗੱਲ ਹੈ ਇਹਦੇ ਅੱਜ ਮੇਰੇ ਕੋਲ ਨਾ ਜੀ 1 ਰੁਪਿਆ ਨਹੀਂ ਹੁੰਦਾ ਜੇਬ ਚ ਮੈਂ ਮਤਲਬ ਸੱਚੀ ਗੱਲ ਦੱਸ ਰਿਹਾ ਮੇਰੇ ਗੁਰੂ ਦੀ ਬਰਕਤ ਨਾਲ ਮੇਰੀ ਜੇਬ ਚ 1 ਰੁਪਿਆ ਨਹੀਂ ਹੁੰਦਾ ਜੇ ਕੱਲ ਨੂੰ ਸਵੇਰੇ ਮੇਰੇ ਕੋਲ 5 ਲੱਖ ਦਾ ਕੰਮ ਆ ਗਿਆ ਨਾ ਮੇਰਾ ਕੰਮ ਨਹੀਂ ਖੜਦਾ ਜੀ ਓਏ ਤੇ ਮੈਂ ਕਦੇ ਚਿੰਤਾ ਵੀ ਨਹੀਂ ਕੀਤੀ ਇੱਕ ਬਲਕਿ ਮਿਲ ਕੇ ਰਣੀਏ ਇਹ ਕਹਿ ਦਿੰਨੀ ਆ ਵੀ ਤੂੰ ਐਡੇ ਕੰਮ ਨੂੰ ਹੱਥ ਪਾ ਲਿਆ ਤੇ ਪੈਸੇ ਦੇ ਹਾਂ ਨਹੀਂ ਮੈਂ ਤਾਂ ਉਹ ਪੇ ਦੇ ਕੰਮ ਚਿੰਤਾ ਕਰਨੀ ਤੇ ਮੇਰੇ ਗੁਰੂ ਦੀ ਕਿਰਪਾ ਜੀ ਆਪ ਪਿਆ ਜੰਨੇ ਮੈਨੂੰ ਨਹੀਂ ਪਤਾ ਕਿੱਥੋਂ ਆਂਦੇ ਆ ਅਹ ਵਿਸ਼ਵਾਸ ਸ੍ਰੋਵ ਜੀ ਬਿਲਕੁਲ ਆ ਰਹੇ ਨੇ ਜੀ 사ਸ ਜੀ ਤੁਸੀਂ ਇਹ ਵੀਰ ਦੀਆਂ ਗੱਲਾਂ ਸੁਣੀਆਂ ਮੈਂ ਮੈਂ ਗੀਤਾ ਪੜਿਆ ਤੇ ਇੱਕ ਤੁਸੀਂ ਕਿਤੇ ਬਾਬਾ ਦਾ ਨਾਮ ਵੀ ਲੈ ਡੇਦੇ ਵਿਆਸ ਵਾਲੇ ਵਿਆਸ ਉੱਤੇ ਮੇਰਾ ਨਾਨਾ ਰਹਿੰਦਾ ਜੀ ਪਰਮਾਨੈਂਟ ਮੈਂ ਬਹੁਤ ਵਾਰ ਗਿਆ ਜੀ ਮੈਂ ਤੁਹਾਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਕੌਣ ਕਿੱਥੇ ਜਾਵੇ ਜਾਂ ਨਾ ਜਾ ਪਰ ਇਹਦੀ ਗੱਲ ਕਹਣਾ ਚਾਹੁੰਦੇ ਆ ਕਿ ਤੁਸੀਂ ਇਸ ਵੀਰ ਦੀਆਂ ਗੱਲਾਂ ਸੁਣੋ ਇੱਕ Hindu ਪਰਿਵਾਰ ਚ ਪੈਦਾ ਹੋ ਕੇ ਕੁਰਬਾਨੀ ਸਮਝ ਲੱਗੀ ਪਰਿਵਾਰ ਉਹਨਾਂ ਦੇ ਬੱਚੀਆਂ ਉਹਨਾਂ ਦੀ ਵਾਈਫ ਪਾੜ ਕਰ ਰਹੇ ਕਿੰਨਾ ਭਰੋਸਾ ਨਾਲ ਉਹ ਕੰਮ ਕਰਦੇ ਕਹਿੰਦੇ ਵੀ ਫਿਰ 1 ਰੁਪਿਆ ਵੀ ਜੇਬ 'ਚ ਨਹੀਂ ਦਾ ਵਿਸ਼ਵਾਸ ਹੁੰਦਾ ਕਿ ਜਾਂ ਪਿਆ ਨਹੀਂ ਸਾਡੇ ਚੰਗੇ ਪੜ੍ਹੇ ਸਿੱਖ ਗੱਤਰੇ ਵਾਲੇ ਕੁਰਬਾਨਾ ਪਾਈ ਜਾਂਦੀਆਂ ਬਾਣੇ ਪਾਏ ਜਾਂਦੇ ਦੇਹਦਾਰੀ ਦੇ ਪੈਰਾਂ 'ਚ ਬਿਠੇ ਨੇ ਤੇ ਉਹ ਕਹਿੰਦੇ ਵੀ ਦੇਹਦਾਰੀ ਬਾਬੇ ਦੀ ਕਿਰਪਾ ਨਾਲ ਖੜਾ ਕਾਰੋਬਾਰ ਚੱਲਦਾ ਇੱਕ ਬੰਨੇ ਇਹ ਵੀ ਖਵਾ ਦੇਖੋ ਤੁਸੀਂ ਇਹਨੂੰ ਕਹਦੇ ਵੀ ਘਰ ਦੇ ਵਿੱਚ ਤੁਹਾਡੇ ਸਭ ਕੋਈ ਆਪਣੇ ਘਰ ਛੱਡ ਕੇ ਬਾਹਰ ਜਾਦੇ ਤੇ ਮੈਨੂੰ ਉਮੀਦ ਆ ਕਿ ਇਸ ਵੀਰ ਦੀਆਂ ਇਹ ਗੱਲਾਂ ਸੁਣ ਕੇ ਤੁਸੀਂ ਇੱਕ ਵਾਰੀ ਸੋਚਣੇ ਲਈ ਮਜਬੂਰ ਜ਼ਰੂਰ ਹੋਵੋਗੇ ਕਿ ਜੋ ਦਿਨ ਰਾਤ ਅਸੀਂ ਸੰਤਾਂ ਨੂੰ ਕਹਿੰਦੇ ਕਿ ਬਾਣੀ ਪੜੋ ਸਮਝੋ ਤੇ ਵਿਚਾਰੋ ਅਸਬਾਬ ਬਣਨਾ ਸੀ ਹਰਿਆਣੇ ਹੋਣਾ ਸੀ ਜਿਵੇਂ ਨਗਰ ਪਰ ਤੇ ਰੰਗ ਨਾ ਰੰਗ ਹੋਣਾ ਮੇਰੇ ਚੜ੍ਹਦੀ ਗੱਲਾ ਬਹੁਤ ਵਧੀਆ ਜੀ ਕਿਰਪਾ ਮੇਰੇ ਮਾਲਕ ਦੀ ਬਹੁਤ ਕਿ ਤੁਸੀਂ ਉਹ ਉਸ ਵੀਰ ਦਾ ਚਿਹਰਾ ਵੇਖੋ ਐ ਲੱਗਦਾ ਜਿਵੇਂ ਅੰਦਰੋਂ ਨਾ ਜਿਹੜਾ ਅੰਦਰੋਂ ਖੁਸ਼ ਨਾ ਚਿਹਰਾ ਦਾ ਬਣਾਉਂਦਾ ਇਦਿਆਂ ਹਾਂ ਮੇਰਾ ਮਨ ਮਤਲਬ ਇੱਥੇ ਤੱਕ ਪਰ ਆ ਗਿਆ ਖੁਸ਼ੀਆਂ ਨਾਲ ਜੀ ਤੁਹਾਡੇ ਤੇ ਲੋਕ ਲੱਭਦੇ ਆ ਲੋਕ ਹਾਂ ਜੀ ਇਹ ਖੁਸ਼ੀਆਂ ਲੱਭਦੇ ਨੇ ਲੱਖਾਂ ਕਰੋੜਾਂ ਰੁਪਇਆ ਹੋ ਕੇ ਵੀ ਲੋਕਾਂ ਕੋਲੇ ਖੁਸ਼ੀ ਨਹੀਂ ਬਿਲਕੁਲ ਜੀ ਤੇ ਖੁਸ਼ੀ ਆਉਂਦੀ ਤੁਹਾਡੇ ਚੰਗੇ ਕੰਮ ਕੀਤੇ ਬਿਲਕੁਲ ਤੁਹਾਡੇ ਭਰੋਸੇ ਤੇ ਵਿਸ਼ਵਾਸ ਤੇ ਜਦੋਂ ਤੁਸੀਂ ਅੰਦਰੋਂ ਸਕੂਨ ਨਾਲ ਪਰਹਦੇ ਆ ਨਾ ਜਦੋਂ ਤੁਹਾਡੇ ਅੰਦਰ ਸਹਜ ਹੋਣਾ ਤੇ ਚੀਜ਼ਾਂ ਆਪਣੇ ਆਪ ਹੀ ਹੁੰਦੀਆਂ ਇਹ ਮੇਰੇ ਘਰ ਵਾਲੀ ਆ ਜੀ ਇਹ ਵਿਚਾਰੀ ਡੀ ਗਰੁੱਪ ਚ ਨੌਕਰੀ ਕਰਦੀ ਸੀਗੀ ਪ੍ਰਾਈਵੇਟ ਸਵੀਪਰ ਸੀਗੀ ਬਿਜਲੀ ਬੋਰਡ ਚ ਹਾਂ ਤੇ ਹੋਰ ਉਸ ਮਾਲਕ ਦੀ ਕਿਰਪਾ ਹੀ ਇਹ ਪੱਕੀ ਹੋ ਗਈ। ਅੱਛਾ ਜੀ। ਤੇ ਦੇਖੋ। ਅੱਛਾ ਮੈਂ ਜੋਬ ਕਰਦੇ ਹਾਂ? ਹਾਂ ਜੀ। ਇਟਿਜੀ ਬੋਰਡ ਤੇ। ਵਾਹ ਵਾਹ। ਤੇ ਉਹ ਮਾਲਕ ਦੀ ਕਿਰਪਾ ਹੋ ਗਈ। ਤੇ ਜਦੋਂ ਸਾਡਾ ਵਿਆਹ ਹੋ ਉਸ ਤੋਂ ਬਾਅਦ ਹੀ ਨੌਕਰੀ ਲਗਾਈ ਸੀ। ਹਾਂ ਜੀ। ਉਸ ਟਾਈਮ ਤੇ ਤੁਹਾਡੇ ਦੋਵਾਂ ਪਰਿਵਾਰਾਂ ਨੂੰ ਕੋਈ ਇਤਰਾਜ਼ ਨਹੀਂ। ਇਸ ਵੇਲੇ ਤੁਸੀਂ ਐਂ ਖੁਸ਼ ਹੋ? ਬਿਲਕੁਲ ਖੁਸ਼ ਹਾਂ ਜੀ। ਬਹੁਤ ਖੁਸ਼ ਹਾਂ ਜੀ। ਮੇਰੀ ਮੰਮੀ ਤੇ ਬਹੁਤ ਹੀ ਜ਼ਿਆਦਾ ਖੁਸ਼ ਹੈ। ਮੇਰੇ ਨਾਨਕੇ ਵੀ ਬਹੁਤ ਖੁਸ਼ ਨੇ। ਮੇਰੇ ਡੈਡੀ ਵੀ ਬਹੁਤ ਖੁਸ਼ ਹੈ। ਆ ਕੀ ਚੀਜ਼ ਹੋਰ ਕਰਨ ਵਾਲੀ? ਜਿਹੜੇ ਲੋਕ ਧੱਕੇ ਨਾਲ ਧਰਮ ਤੰਦੀਲ ਕਰਾਉਂਦੇ ਆ ਵੀ 크ਰਿਸਚਨ ਬਣਾਉਂਦੇ ਆ ਜਾਂ ਕਿਵੇਂ ਲਾਲਚ ਦਿੰਦੇ ਆ ਵੀ ਤੁਹਾਡਾ ਆ ਦੁੱਖ ਠੀਕ ਹੋਏਗਾ ਤੁਹਾਡੇ ਆ ਤੁਹਾਡੇ ਘਰ ਪਦਾਰਥ ਆਉਣਗੇ ਤੇ ਉਹਨਾਂ ਲੋਕਾਂ ਵਾਸਤੇ ਵੀ ਇੱਕ ਸਿੱਖਿਆ ਹੈ ਕਿ ਇੱਥੇ ਕੋਈ ਧੱਕਾ ਨਹੀਂ ਆ ਨਹੀਂ ਕੋਈ ਡਰਾਵਾ ਨਹੀਂ ਆ ਜੀ ਕੋਈ ਲਾਲਚ ਨਹੀਂ ਆ ਆਪਣੇ ਆਪ ਕਿਉਂਕਿ ਸਿੱਖੀ ਸਦਕੀ ਹੈ ਸਿੱਖਿਆ ਭਰੋਸੇ ਦੀ ਸਿੱਖਿਆ ਵਿਸ਼ਵਾਸ ਦੀ ਆਪਣੇ ਆਪ ਪਿਆਰ ਦੇ ਨਾਲ ਸਮਝ ਇਹਨੂੰ ਸਮਝ ਕੇ ਇਸ ਬੰਨੇ ਹੋਣਾ ਜਿਵੇਂ ਸਵਾਮੀ ਰਾਮਤੀ ਜੰਡੀ ਸੰਨਿਆਸੀ ਸੀ ਨਾ ਉਹ ਸਮਝ ਕੇ ਸਿੱਖਿਆ ਵਾਲੇ ਬਣਿਆ ਆ ਜਿਹੜਾ ਸਮਝ ਕੇ ਸਿੱਖਿਆ ਵਾਲੇ ਬੰਦੇ ਹੁੰਦਾ ਨਾ ਉਹ ਫਿਰ ਸਿੱਖੀ ਤੋਂ ਕਰੀ ਬਾਗੀ ਰਹਿੰਦਾ। ਬਾਗੀ ਬਤਾ ਕੌਣ ਲੋਕ ਹੁੰਦੇ ਆ? ਜਿਹੜੇ ਦੇਖਾ ਦੇਖੀ ਬਸ ਵੀ ਉਹ ਤੁਰਿਆ ਤੇ ਮੰਮੀ ਇਸ ਬੰਦੇ ਤੁਰਨਾ ਤੇ ਉਹ ਫਿਰ ਉਹ ਕਿਸੇ ਘੜੇ ਦੇ ਠੱਕਣ ਨਹੀਂ ਹੁੰਦੇ। ਇੰਜ ਕਹ ਲੋ ਵੀ ਉਹ ਜੇ ਉਹ ਉਹਨਾਂ ਲੋਕਾਂ ਦੇ ਕੋਲ ਗਏ ਤੇ ਉਹਨਾਂ ਨੇ ਉਹਨਾਂ ਦੇ ਵੀ ਨਹੀਂ ਬਣਨਾ। ਇਹ ਗੱਲ ਪੱਕੀ ਵਿਸ਼ਵਾਸ ਰੱਖੋ। ਕਿਉਂਕਿ ਜਿਹੜੇ ਲੋਕ ਲਾਲਚਵਾਸ ਹੋ ਕੇ ਤਰੰਤ ਤਬਦੀਲ ਕਰਦੇ ਤੇ ਇੱਥੇ ਤੁਸੀਂ ਦੇਖੋ ਤਬਦੀਲ ਵੀ ਕੁਝ ਨਹੀਂ ਕੀਤਾ। ਸਰੂ ਗੁਰਨਾਨ ਸਾਹਿਬ ਜੀ ਦੀ ਜਿਹੜੀ ਸੋਚ ਵਿਚਾਰਤਰਾ ਉਹਨੂੰ ਆਪਣੀ ਜ਼ਿੰਦਗੀ 'ਚ ਬਣਾਇਆ ਤੇ ਵੀ ਉਹਦਾ ਤੁਸੀਂ ਤੁਹਾਡਾ ਦੇਖੋ ਖੇਡਾ ਵੇਖੋ ਤੇ ਚੜ੍ਹਦੀ ਕਲਾ ਮਾਰਨ ਕਰੇ ਅਕਾਲ ਪੁਰਖ ਤੁਹਾਨੂੰ ਹੋਰ ਚੜ੍ਹਦੀ ਕਲਾ ਕਰੇ ਸਾਰੇ ਪ੍ਰੋਗਰਾਮ ਜੀ ਬਹੁਤ ਚੰਗੇ ਬਣੇ ਪ੍ਰੋਗਰਾਮ ਠੀਕ ਹੈ ਜੀ ਇਹ ਮਤਲਬ ਤੁਹਾਡੇ ਦੇਣ ਸਾਰੀ ਕੁਛ ਨਾ ਦੇਣ ਆਪਣੀ ਦੇਣਾ ਗੁਰੂ ਤੇ ਇਹਦੇ ਬੰਦਾ ਬਣਦੇ ਵੀ ਚਲੋ ਭਰਾਵਾਂ ਦਾ ਸੰਯੋਗ ਤੇ ਕਿਉਂਕਿ ਜੇ ਜੇ ਬਸ ਸੰਗੇ ਨਾ ਹੁਣ ਆ ਫਰਕ ਆ ਦੇਰ ਤਾਈ ਬਾਬਾ ਜੀ ਦੇ ਸਾਡੇ ਹੁਣ ਜੇ ਮੇਰੇ ਜਿਹਾ ਕੋਈ ਬਾਬਾ ਹੁੰਦਾ ਹਾਂਜੀ ਤੇ ਉਹਨੇ ਸਾਰਾ ਗ੍ਰੈਂਡ ਆਪ ਲੈਣਾ ਵੀ ਖਾਲੀ ਮੇਰੀ ਕਿਰਪਾ ਵੇ ਕੋ ਬਾਬਾ ਜੀ ਆਏ ਬਾਬਾ ਜੀ ਨੇ ਪਹਿਲੀ ਗੱਲ ਪਹਿਲੀ ਗੱਲ ਤੇ ਵੀ ਇਹ ਸਿੱਧੀ ਗੱਲ ਆ ਬਾਬਾ ਹੁੰਦਾ ਤੇ ਉਹਦੇ ਬਰਾਬਰ ਬਹਿ ਨਹੀਂ ਸਕਦਾ ਉਹਨੇ ਉਹਦੀ ਚਾਦਰ ਚਿੱਟੀ ਹੁੰਦੀ ਆਪਾਂ ਅਸੀਂ ਉਹਦੇ ਬਾਬੇ ਦੇ ਨਾਲ ਚੌੜੀ ਕਿਟ ਰਹਿਣ ਵਾਲੀ ਬਾਬੇ ਦੇ ਬਰਾਬਰ ਨਹੀਂ ਬਹਦੇ ਖਲੋਦੇ ਵਿਚਾਰੇ ਆਪਾਂ ਦੇ ਭਰਾਵਾਂ ਨਾਲ ਵੀ ਇਦਾਂ ਹੈ ਨਾ ਆਪਾਂ ਸੰਗ ਪੰਗੇ ਚ ਇਕੱਠੇ ਬਹਿ ਸਕਦੇ ਆ ਸੋਫੇ ਤੇ ਆਪਾਂ ਇਕੱਠੇ ਬਿਠੇ ਹਾਂ ਨਾਲੇ ਜਿਹੜੇ ਜਿਹੜੇ ਲੋਕ ਕੀਰਤੀਆਂ ਨੂੰ ਖੁਦਾਰਦੇ ਆ ਤੇ ਵੇਦਨ ਵਹਿਰੇ ਆਪੇ ਦਾਦਾ ਲਾਲੋ ਵੀ ਕਿਉਂ ਸਿੱਖੀ ਦਾ ਪ੍ਰਚਾਰ ਕਰ ਰਹੇ ਕੀਰਤੀ ਬੰਦਾ ਖਲੋਤਾ ਹੁੰਦਾ ਵਾ ਜੀ ਭਾਈ ਸਾਹਿਬ ਜੀ ਕਿਰਤੀ ਬੰਦਾ ਲੱਗ ਖਰੋਤਾ ਦਾ ਤੇ ਮੇਲੇ ਨੂੰ ਸੋਫੇ ਤੇ ਬਿਠਾਇਆ ਦਾ ਚਿੱਕੀ ਜਿਆਦਾ ਵਿਚਾਈ ਹੁੰਦੀ ਹੈ ਅਸੀਂ ਨਾ ਇਹ ਵੀ ਆਪਾਂ ਜਦੋਂ ਪੜਦੇ ਹਾਂ ਇਕਾਲ ਤੇ ਕਵਰ ਉਹਨਾਂ ਸਾਡੇ ਨਾਲ ਜਿਹਦੇ ਦੀਵਾ ਕਿੰਨਾ ਜਗਦਾ ਕੋਲ ਕਲਾਸਾਂ ਤਾਂ ਚਲਾਉਂਦੇ ਨੇ ਸਾਡੀ ਨਾ ਕਲੋਨੀ ਛੱਟੀ ਹੋਈ ਐ ਸਰਦਾਰ ਜੀ ਗੁਰੂ ਜੀ ਵੱਲੋਂ ਮਿਰਜੀ ਜਿਆਦਾ ਸੇਕ ਗੁਰੂ ਗੁਰੂ ਐਸੇ ਗੁਰੂ ਨਾਨਕ ਨੇ ਸਾਡੇ ਵਿੱਚ ਵਿਚਾਰ ਆ ਜਿਹੜੇ ਕਿਹਦੇ ਨਾ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਜੇ ਸਿੱਖੀ ਦਾ ਅਰਥ ਜਾਪਿੰਦਾ ਜਰ ਨਾਲ ਆ ਆਇਆ ਇੱਕ ਵੀ ਜਿਹੜਾ ਇਦਾਂ ਤਾਂ ਹੁੰਦਾ ਨਾ ਕਿ ਕਿਲੇਟਾ ਬਾਵਾ ਮਾਨਮੰਦ ਤੇ ਬ੍ਰਜ 100 ਸਾਲ ਪਹਿਲਾਂ ਤਾਂ ਉਹਨਾਂ ਤੁਮ ਜਨ ਨੂੰ ਭਰ ਸੋ ਸਤਿਗੁਰੂ ਵਾਹ ਵਾਹ ਜਨ ਹੱਥ ਸਿਉ ਜੋੜਿਆ ਗੁਰੂ ਪਰਮਦੇਵ ਦੇ ਕਿਲੇ ਭੰਦਾ ਤੇ ਗੁਰੂ ਫਿਰ ਇਦਾਂ ਗਿਆਨਤਾ ਦੀ ਜਿਹੜੀ ਜਿਹੜੀ ਹੈ ਨਾ ਅੰਦਰ ਬਣੀ ਹੋਈ ਛਾਨ ਉਡਾ ਕੇ ਲੈ ਜਾਂਦਾ ਗੁਰੂ ਦਾ ਜੀ ਗੁਰੂ ਨਾਲ ਮੈਂ ਇਕੱਲਾ ਨਹੀਂ ਜੁੜਿਆ ਜੀ ਮਤਲਬ ਇਹ ਕਿੰਨਾ ਸਾਰਾ ਸਿਸਟਮ ਜੁੜ ਗਿਆ ਗੁਰੂ ਨਾਲ ਚਲੋ ਮੇਰਾ ਬੇਟਾ ਤੇ ਮੇਰੇ ਕੋਲ ਜੇ ਉਹ ਤੇ ਜਦੋਂ ਮਰਜ਼ੀ ਜੁੜੇਗਾ ਜੀ ਹਨਾ ਉਹ ਤੇ ਉਹ ਤੇ ਮੇਰੇ ਪੋੜੀਆਂ ਤੇ ਕਿੰਨੇਗਾ ਲੇਕਿਨ ਮੇਰੀਆਂ ਧੀਆ ਜੇ ਇਸ ਘਰ ਜਾਣ ਗਈਆਂ ਤੇ ਉਹਨਾਂ ਨੇ ਆਪਣਾ ਕਿਹੜੇ ਤਰੀਕੇ ਨਾਲ ਹੋ ਗਈ ਅਰਕੜੀ ਵੈੜੀ ਗੱਲ ਆ ਜੀ ਭਾਈ ਸਾਹਿਬ ਜੀ ਹਾਂਜੀ ਤੁਸੀਂ ਵੇਖੋ ਵੀ ਬੇਟੀਆਂ ਮਤਲਬ ਕਿੰਦੀ ਵੱਡੀ ਗੱਲ ਆ ਵੀ ਉਹਦੀਆਂ ਬੇਟੀਆਂ ਅੱਗੇ ਅੱਗੇ ਉਹ ਜਾਣ ਗਿਆ ਜੀ ਸਾਰੇ ਘਰ ਚ ਦੇਖੋ ਉਹਨੇ ਆਪਣਾ ਬੱਚੀ ਨੇ ਕਿੰਨੇ ਘਰ ਸਾਹਮਣੇ ਜੱਗੇ ਜਾ ਕੇ ਹਾਂ ਮਤਲਬ ਕਿ ਉਹ ਬਹੁਤ ਖੜੀ ਸਮਾਂ ਜਿਹੜੇ ਬੇਟੀ ਨੇ ਅੰਦਰ ਆਂ ਪੜ੍ਹਾਓ ਤੇ ਸਾਧ ਘਰ ਫੜ ਗਈ ਹਾਂ ਉਹ ਮਤਲਬ ਵੀ ਧੀ ਨੇ ਜਿਹੜਾ ਪੜ੍ਹਨਾ ਸਾਰੇ ਘਰ ਜਾਣਾ ਉਹ ਬੱਚਿਆਂ ਨੂੰ ਸਿਖਾਉਗੀ ਗੁਰਮਤ ਚੰਗੀ ਵਿਚਾਰ ਦੋਗੇ ਅੱਜ ਤੇ ਘਰਾਂ ਤੋਂ ਮਾਫ ਕਰਨਾ ਸੀ ਅਸੀਂ ਉਹ ਲੋਕ ਆਂ ਸੀ ਚੰਗਿਆਂ ਨੋਹਾਂ ਲੱਭਦੇ ਪਰ ਚੰਗਿਆਂ ਮਤਲਬ ਨੋਹਾਂ ਦੇਣ ਨੂੰ ਤਿਆਰ ਨਹੀਂ ਆਂ ਜੀ ਪਤਾ ਸੀ ਸਾਡੇ ਘਰ ਚੰਗੀ ਨੋ ਆਵੇ ਸਾਡੀ ਸੇਵਾ ਕਰਨ ਵਾਲੀ ਜੇ ਤੁਹਾਨੂੰ ਵੀ ਆਪਣੀ ਤੀਰ ਚੰਗੀ ਨੋ ਬਣਾਗੇ ਉਹਦੇ ਘਰ ਭੇਜਣਾ ਪੈਣਾ ਬਿਲਕੁਲ ਬਹੁਤ ਚੰਗੀ ਸੋਚ ਆ ਰਹੀ ਸੀ ਤੁਹਾਡੀ ਮਾਰੇ ਛੱਡਦੀ ਕਰਾ ਤੋ ਇਹ ਗੱਲ ਫਿਰ ਉਹ ਹੁੰਦੀ ਆ ਵੀ ਇਹ ਸੋਚ ਗੁਰੂ ਦੀ ਬਾਣੀ ਚੋਂ ਪੈਦਾ ਹੁੰਦੀ ਆ ਹਾਂਜੀ ਬਿਲਕੁਲ ਜੇ ਅਸੀਂ ਇਸ ਬੰਨੇ ਨਾ ਲੱਗਦੇ ਮਤਲਬ ਕਰੋਨਾ ਚ ਮੈਂ ਤੁਹਾਡੀ ਕਥਾ ਨਾ ਸੁਣਦਾ ਤੇ ਮੈਂ ਇਸ ਬੰਨੇ ਨਹੀਂ ਲੱਗਦਾ ਚਲੋ ਆਪਾਂ ਨਾ ਬਿਲਕੁਲ ਇਹਨੂੰ ਕਹਿੰਦੇ ਗੁਰੂ ਜਿਹੜਾ ਸਿੱਖਾਂ ਦੇ ਵਿੱਚ ਵਿਚਰਦਾ ਮਰ ਕੇ ਜੋ ਪਰਲ ਦਿੰਦਾ ਵਾ ਗੁਰੂ ਨਾਨਕ ਦੇਵ ਜ ਸੱਚੇ ਪਾਤਸ਼ਾਹ ਜੀ ਹੈ ਲੇਕਿਨ ਅੱਜ ਇਹਨਾਂ ਚਾ ਨਾ ਤੁਸੀਂ ਇਹਨਾਂ ਤੋਂ ਪੜ ਕੇ ਅੱਗੇ ਤੁਸੀਂ ਤਾਂ ਹਾਧੀਆਂ ਬੱਚੀਆਂ ਤੁਹਾਡਾ ਬੇਟਾ ਤੁਸੀਂ ਦੋ ਪਰਿਵਾਰਾਂ ਦਾ ਕਿੰਨੇ ਪਰਿਵਾਰ ਜੁੜ ਗਏ ਇਹਨੂੰ ਕਹਿੰਦੇ ਦੀਵੇ ਤੋਂ ਦੀਵਾ ਗਾਂ ਜਗਦਾ ਹੈ ਮੇਰੇ ਨਾਨਾ ਜੀ ਨੂੰ ਵਿਆਸ ਡੇਰੇ 'ਚ ਰਹਿੰਦੇ ਨੇ ਨਾ ਜੀ 40 ਸਾਲ ਹੋ ਗਏ ਅੱਛਾ ਜੀ 40 ਤੋਂ ਵੀ ਜ਼ਿਆਦਾ ਹੋਵੇ ਸਾਇਦ 42-43 ਸਾਲ 41 ਸਾਲ ਮੇਰੀ ਉਮਰ ਹੈ ने ने अच्छा पर मेरे जम्मण तो पहला चली गई थी वो घर ਦੇ ਕੋਲੇ ਸੀ ਗਿਆ ਸੋ ਕੋਈ ਉਹ ਮੇਰੀ ਮੰਮੀਆਂ ਨੇ ਰੋਟੀ ਨਹੀਂ ਦਿੱਤੀ ਮਤਲਬ ਉਹ ਤੰਗ ਹੋ ਕੇ ਚਲੇ ਗਈ ਸੀ ਤੇ ਫਿਰ ਮੁੜ ਕੇ ਕਦੇ ਨਹੀਂ ਆਈ اچھا ਉੱਥੇ ਹੀ ਰਹਿੰਦੇ ਨੇ ਤੇ ਹੁਣ ਹਾਂਜੀ ਹੁਣ ਉਹ 100 ਮਤਲਬ ਪਲੱਸ ਏਜ ਹੋ ਗਈ ਉਹਨਾਂ ਦੀ ਉਹਨਾਂ ਨੂੰ ਕੈਂਸਰ ਵੀ ਹੈਗਾ ਤੇ ਤੁਹਾਨੂੰ ਵੀ ਉਹ ਉਹ ਲੈ ਕੇ ਬਿਆਸ ਉਹਦੇ ਨਹੀਂ ਅਸੀਂ ਨੇ ਕਦੇ ਦੇਖਿਆ ਹੀ ਨਹੀਂ ਸੀਗਾ ਆਪਣਾ ਨਾਨਾ अच्छा हां मतलब एक तांग ਸੀ ਜੀ ਮੰਚ ਵੀ ਨਾਨਾ ਵੀ ਦੇਖੀਏ ਨਾਨਾ ਕਿਦਾਂ ਦਾ ਹੁੰਦਾ ਸੀ ਵੀ ਦੇਖੀਏ ਆਪਣਾ ਨਾਨਾ ਮੈਂ 27 ਸਾਲਾਂ ਦਾ ਸੀ ਉਦੋਂ ਉਦੋਂ ਮੈਂ ਪਹਿਲੀ ਵਾਰੀ ਨਾਨਨੇ ਕੋਲ ਗਿਆ ਅੱਛਾ ਤੇ 2010 ਦੀ ਗੱਲ ਹੈ ਜੀ ਤੇ ਜਦੋਂ ਮੈਂ ਨਾਨਨੇ ਕੋਲ ਗਿਆ ਤੇ ਉਸ ਟਾਈਮ ਮੈਨੂੰ ਮਤਲਬ ਨਾਨਨੇ ਦੀਆਂ ਗੱਲਾਂ ਨੇ ਪ੍ਰਭਾਵਿਤ ਕੀਤਾ ਅੱਛਾ ਮੈਂ ਵਿਆਹਸ ਜਾਣ ਲੱਗਿਆ ਫਿਰ ਨਹੀਂ ਗੱਲ ਬਣੀ ਨਹੀਂ ਮੈਨੂੰ ਮਤਲਬ ਆਈ ਨਹੀਂ ਮਜ਼ਾ ਨਹੀਂ ਆਇਆ ਤੇ ਹੁਣ ਜਦੋਂ ਮੈਂ ਨਾਨਨੇ ਕੋਲ ਜਾਂਦਾ ਨਾ ਜੀ ਜਦੋਂ ਮੈਂ ਆਪਣੀਆਂ ਗੱਲਾਂ ਉਹਨੂੰ ਸੁਣਾਉਂਦਾ ਤੇ ਉਹ ਮੇਰੀ ਮਾਂ ਨੂੰ ਕਹਿੰਦਾ ਫੋਨ ਕਰਕੇ ਕਹਿੰਦਾ ਵੀ ਤੇਰੇ ਨਾਲ ਗਿਆਨੀ ਜੰਮ ਗਿਆ ਵਾ ਵ ਗਿਆਨੀ ਗੱਲਾਂ ਲੱਗੀਆਂ ਬਈ ਇਹ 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 ਬੰਦਾ ਤੇ ਕਹਿੰਦਾ ਮੈਂ ਤੇ ਇਦਾਂ ਦੀ ਗੱਮ ਸੁਣੀਆ ਨਹੀਂ ਕਦੇ ਵੀ ਵਾ ਵ ਹਮੇ ਦਾ ਸੌਂ ਗਿਆ ਉਹ ਨੰਨਾ ਮੇਰਾ ਉਹ ਕਹਿੰਦਾ ਨਾ ਜੀ ਵੀ ਮੈਂ ਤੇ ਹੁਣ ਮਰਨਾ ਲਾ ਹੂੰ ਤੇ ਮੈਂ ਉਹ ਕੁਰਬਾਨੀ ਤੇ ਕਰੇ ਨਾਂਦੀ ਆ ਜੀ ਨਾ ਕੋਈ ਮਰੇ ਨਾ ਵੇ ਜਾਇਆ ਵਾ ਵ ਮਾਗਾ ਨੰਨਾ ਤੂੰ ਕਿੱਥੇ ਮਰਨਾ ਕਿੱਥੇ ਜਾਇਂਗਾ ਤੂੰ ਹੈ ਹੀ ਨਹੀਂ ਜਗਾ ਤੇ ਕੋਈ ਇੱਥੇ ਹੀ ਆ ਤੂੰ ਸਾਡੇ ਕੋਲ ਹੀ ਰਹੇਗਾ ਕੌਣ ਕਹਿੰਦਾ ਮਰੇਗਾ ਇੱਥੇ ਤੇ ਨਾ ਕੋਣ ਮਾਰੇ ਕੌਣ ਮੂਆ ਹਾਂ ਬਰੋਂਗਿਆ ਨਹੀਂ ਮਿਲ ਕਰੋ ਵਿਚਾਰਾ ਇਹ ਤਾਂ ਚਲਾ ਤਾ ਮਾਗਾ ਨੰਨਾ ਕੌਣ ਮਰਦਾ ਵੇ ਕੋਈ ਨਹੀਂ ਮਰਦਾ ਨੰਨਾ ਮੇਰਾ ਹੈਰਾਨ ਕਹਿੰਦਾ ਮੇਰੀ ਮਾਂ ਨੂੰ ਕਹਿੰਦਾ ਵੀ ਇਹ ਇਹ ਮੈਨੂੰ ਕੀ ਸੁਣਾ ਗਿਆ ਪਤਾ ਨਹੀਂ ਮੈਨੂੰ ਲੱਗਦਾ ਮੈਂ ਤੇ ਸੁਣੀਆ ਨਹੀਂ ਕਦੀਆਂ ਇਹ ਗੱਲਾਂ ਹਾਂ ਤੂੰ ਮਤ ਇਹ ਹੀ ਇਹ ਹੀ ਸਾਡੀ ਕਮਾਈ ਹੈ ਜੀ ਆਹ ਵਾ ਸਲੀਖ ਕਮਾਈ ਗੁੱਡ ਤੇ ਮਤਲਬ ਮੇਰਾ ਨੰਨਾ ਮੇਤੋਂ ਜੀ ਸਾਰਤਕ ਸਾਲ ਵੱਡਾ ਹੈ ਤੇ ਜਦੋਂ ਨੇਤੂ 60 ਸਾਲ ਵੱਡਾ ਬੰਦਾ ਮੈਨੂੰ ਕਹੇ ਕਿ ਬਈ ਤੈਨੂੰ ਜ਼ਿਆਦਾ ਪਤਾ ਹੈ ਹਾਂ ਤੇ ਬਸ ਫਿਰ ਇਹ ਮੇਰੇ ਗੁਰਦੇ ਕਿਥੋਂ ਪਤਾ ਲੱਗਦਾ ਇੱਕ ਕੀਰਤੀਆਂ ਦਾ ਧਰਮ ਸੀ ਇਹ ਮੇਰੇ ਗੁਰਦੀ ਕਿਰਪਾ ਇੱਕ ਕੀਰਤੀਆਂ ਧਰਮਾ ਜੀ ਅਸੀਂ ਅਸਲੀ ਬੰਦਾ ਬਣ ਗਿਆ ਅਸਲੀ ਇਹ ਆਮ ਲੋਕਾਂ ਨੂੰ ਕਹੇ ਵੀ ਜਿਹੜਾ ਬਾਬਾ ਜੀ ਅੱਜ ਵੀ ਸਾਡੇ ਲੋਕ ਵੀਰੜਾ ਬਾਬਾ ਜੀ ਪਰਵਚਨ ਸੁਣਾਉਂਦਾ ਏਦਾਂ ਨੂੰ ਅੱਲਾ ਕੱਲੇ ਚੋਂ ਬਾਬੇ ਨਾਲ ਦੀ ਗੱਲ ਨਾਲ ਗੁਰੂ ਸਾਹਿਬ ਦੀ ਗੱਲ ਨਾਲ ਕਦੇ ਕਦੇ ਜੋ ਏਦਾਂ ਬੋਲੂਗੀ ਨਾ ਇਹਨੂੰ ਕਹਿੰਦੇ ਧਰਕਰ ਬਾਬਾ ਗਾਵੀ ਬੜੀ ਮੈਂ ਕਹੀ ਹੈ ਨਾ ਘਰ ਘਰ ਬਾਬਾ ਗਾ ਵੀ ਹੈ ਆਸੀ ਉਹ ਗੱਲ ਵੀ ਕੱਲੇ ਕੱਲੇ ਹਿਰਦੇ 'ਚੋਂ ਬਾਬਾ ਗਾਇਆ ਜਾਊਗਾ ਕੱਲੇ ਕੱਲੇ ਹਿਰਦੇ 'ਚੋਂ ਬਾਬੇ ਨਾਲ ਦੀ ਵਿਚਾਰ ਤਰ੍ਹਾਂ ਪੈਦਾ ਹੋਣੀ ਕੱਲੇ ਕੱਲੇ ਕੋਈ ਕੋਈ ਆਪਣੀ ਸ਼ੌਕ ਤੇ ਲੱਗੇ ਆ ਕਾਰੋਬਾਰ ਕਿਰਤੀ ਕਰਦੇ ਆ ਜੁਸ ਕਰਦੇ ਆ ਕੋਈ ਨੌਕਰੀ ਕਰਦੇ ਆ ਤੁਸੀਂ ਕੋਤੋਂ ਦਾ ਆਪਣਾ ਕੋਈ ਧੰਦਾ ਵਾ ਜੋ ਵੀ ਹੈ ਜਿੱਥੇ ਵੀ ਸਿੱਖ ਬੈਠਾ ਹਰ ਇੱਕ ਸਬੰਧ ਮੈਂ ਦੇ ਕਿਹਨਾਂ ਨਾ ਵੀ ਹਰ ਬੰਦਾ ਗ੍ਰੰਥੀ ਹੈ ਜਿਹਦਾ ਸਬੰਧ ਗ੍ਰੰਥ ਨਾਲ ਹੋ ਗ੍ਰੰਥੀ ਹੈ ਜੀ ਬਿਲਕੁਲ ਭੱਜੇ ਜਾਂਦੇ ਆ ਦੇਹਤ阿里 ਬਾਬਿਆਂ ਕੋਈ ਅਰਦਾਸਾ ਕਰਾਉਣ ਵੀ ਬਾਬਾ ਜੀ ਨਾਲ ਟ੍ਰੈਕਟਰ ਤੇ ਚੜਜੋ ਜੀ ਬਾਬਾ ਜੀ ਪੈਰ ਰੱਖ ਦੋ ਇੱਥੇ ਹੋ ਬਾਬਾ ਜੀ ਸਾਡੀ ਬੱਸ ਦੇ ਉੱਤੇ ਸਾਡੇ ਦੇ ਜਗ੍ਹਾ ਕੀਰਤ ਗਾਣੇ 'ਚ ਸਾਡੇ ਰਿਸ਼ਤੇਦਾਰਾਂ ਦੇ ਆਏ 1 ਲੱਖ ਰੁਪਈਆ ਲਿਆ ਤਾਂ ਨੇ ਕਿ ਕਿ ਸ਼ਬਦ ਹੋਰ ਪੜ੍ਹ ਦੋ ਕਹਿੰਦਾ 15 ਲੱਖ ਰੁਪਈਆ ਫਾਵਤ ਲੱਗੇਗਾ ਇੱਕ ਸ਼ਬਦ ਪੜ੍ਹਦਾ ਭਈ ਜਦੋਂ ਦੇ ਹਾਫ ਲਿਖੀ ਹੁੰਦੀ ਨਾ ਕੱਪ ਤੱਕ ਸ਼ੁਕਰ ਕੋਈ ਨਾ ਲਿਖੀ ਦੀ ਕਿਤੇ ਲਿਖੀ ਨਹੀਂ ਕਹਿੰਦੀ ਲਿਖੀ ਗੁਰੂਆਂ ਦੀ ਭਗਤਾਂ ਦੀ ਲਿਖੀ ਗੋਣੀਆਂ ਤੇ ਆਹ ਆ ਉਹਦਾ ਭਾਜੀ ਕੋਈ ਇਹ ਨਾ ਨਾਲਖਸਰੀਆਂ ਦਾ ਕੋਈ ਗੁਰੂ ਮਰ ਗਿਆ ਸੀਗਾ ਇਹਨਾਂ ਮੁਖੀ ਸੀ ਤੇ ਉਹ ਕੀ ਆ ਉੱਥੇ ਨਹਰੀ ਦੇ ਪੱਤਨ ਆਪਣੇ ਪੱਟੀ ਲਾਗੇ ਉੱਥੇ ਕਿਤੇ ਨਾ ਉਹਨਾਂ ਸਰੀਰ ਬਹੌਣ ਚ ਲੈ ਕੇ ਥੱਲੇ ਕਿਸਤੀ 'ਚ ਬੈ ਕੇ ਇਹਦਾ ਮੁੰਡਾ ਮਰ ਗਿਆ ਉਹ ਜਗਤਰੀ ਵਾਲੇ ਕੀਰਤਨੀਆਂ ਦਾ ਬੰਸ ਸਿੰਘ ਦਾ ਉਹ ਸਾਰ ਹਾਈ ਮੇਰੇ ਲਾਲ ਜੀ ਤੋਂ ਉਸ ਸਟੇਜਾਂ ਤੇ ਰੋਂਦਾ ਪਰਦਾ ਹੀ ਮਰ ਗਿਆ ਸਾਰੀ ਉਮਰ ਮਤਲਬ ਕਿ ਜਿਹਦੇ ਹੱਥੋਂ ਮੈਂ ਕਰੋੜਾ ਰੁਪਈਆ ਇਕੱਠਾ ਕੀਤਾ ਉਹ ਕਿ ਉਹ ਪੁੱਤੀ ਮਰ ਗਿਆ ਕਿ ਆਹ ਸਾਰੀ ਉਮਰ ਸਟੇਜਾਂ ਤੇ ਰੋਂਦਾ ਮਰ ਗਿਆ ਠੀਕ ਹੈ ਮਤਲਬ ਕਿ ਜਦੋਂ ਇਹ ਧਰਮ ਨੂੰ ਤਾਂ ਦਾ ਬਣਾ ਲੈਣਾ ਜਦੋਂ ਮਾਲਕ ਦੇ ਚਪੇੜ ਪੈਂਦੀ ਆ ਉਹਦਾ ਕੋਈ ਹੱਲ ਬਸ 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 ਇਸ ਕਰਕੇ ਆਪ ਸਮਝੋ ਤੇ ਵਿਚਾਰ ਜੋ ਵੀ ਕੰਮ ਕਰ ਰਿਹਾ ਬਹੁਤ ਵਧੀਆ ਬੀਠਾ ਮਹਾਰਾਜ ਚੜ੍ਹਦੀ ਕਲਾ ਰਹੇ ਜਿਉਂਦੇ ਵਸਦੇ ਰਹੋ ਠੀਕ ਹੈ ਛੁੱਟੀਆਂ ਹਨ ਸਾਨੂੰ ਵਾਹਿਗੁਰੂ